The live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀਓ। ਗੁਰੂ ਪਿਆਰਿਓ, ਭਵਿੱਖਤ ਬਚਨ 2025 ਜਿਹਦੇ ਬਾਰੇ ਪਹਿਲਾਂ ਹੀ ਭਵਿੱਖਬਾਣੀਆਂ ਜਿਹੜੀਆਂ ਨੇ ਹੋ ਚੁੱਕੀਆਂ ਨੇ। ਸਾਧ ਸੰਗਤ, ਆਪਾਂ ਕੁਝ ਕੁ ਬੇਨਤੀਆਂ ਇਸ ਵਿਸ਼ੇ ਨੂੰ ਲੈ ਕੇ ਦਾ ਪ੍ਰਯਾਸ ਕਰਾਂਗੇ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ 2010 ਦੇ ਵਿੱਚ ਗੱਲ ਕਹੀ ਗਈ ਸੀ ਕਿ 2025 ਜਿਹੜਾ ਨਾ ਭਾਈ ਬਹੁਤ ਔਖਾ ਹੋਣ ਵਾਲਾ ਹੈ। 24 ਤੇ 25, 24 ਦੇ ਵਿੱਚ ਚਲੋ ਲੰਘ ਗਿਆ ਜਿਹੜਾ ਸੀ, ਪਰ ਸਾਧ ਸੰਗਤ ਅੱਜ ਦਾ ਜਿਹੜਾ ਸਮਾਂ ਹੈ 25 ਹਲੇ ਆਰੰਭ ਹੀ ਹੋਇਆ, ਹਾਲੇ ਤਾਂ ਦਿਨ ਹੀ ਚਾਰ ਬੀਤੇ ਨੇ ਤੇ ਸਾਰਾ ਸਾਲ ਪਿਆ ਤੇ ਬੜੀ ਵੱਡੀ ਕਰੋਪੀ ਆਉਣ ਵਾਲੀ ਹੈ ਇਸ ਸਾਲ ਦੇ ਵਿੱਚ, ਇਹ ਕਿਹਾ ਜਾ ਰਿਹਾ ਹੈ। ਪਿਆਰਿਓ, ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਹੋਏ ਨੇ, ਜਿਨ੍ਹਾਂ ਨੇ 2010 ਦੇ ਵਿੱਚ ਭਵਿੱਖਬਾਣੀ ਕਰ ਦਿੱਤੀ ਸੀ, ਕਿਹਾ ਸੀ ਕਿ ਭਾਈ ਔਖੇ ਸੌਖੇ ਅਸੀਂ ਆਹ ਸਮਾਂ ਤਾਂ ਤੁਹਾਡਾ ਲੰਘਾਤਾ, ਪਰ ਜਿਹੜਾ 24 ਤੇ 25 ਉਸ ਤੋਂ ਬਾਅਦ ਦਾ ਜਿਹੜਾ ਸਮਾਂ ਹੈ ਨਾ, ਉਹ ਤੁਹਾਨੂੰ ਆਪ ਨੂੰ ਲੰਘਾਉਣਾ ਪਏਗਾ। ਨਾਮ ਸਿਮਰਨ ਨਾਲ ਤੁਹਾਨੂੰ ਜੁੜਨਾ ਪਏਗਾ, ਨਾਮ ਬਾਣੀ ਦੇ ਨਾਲ ਤੁਹਾਨੂੰ ਜੁੜਨਾ ਪਏਗਾ। ਜੇ ਤੇ ਨਾਮ ਬਾਣੀ ਨਾਲ ਤੁਸੀਂ ਜੁੜ ਗਏ, ਫੇਰ ਤਾਂ ਤੁਹਾਡਾ ਪਾਰ ਉਤਾਰਾ ਹੋ ਜਾਏਗਾ। ਜੇ ਤੁਸੀਂ ਟੁੱਟ ਗਏ ਤੇ ਫੇਰ ਕੁਝ ਨਹੀਂ ਕਿਹਾ ਜਾ ਸਕਦਾ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਬੜੀ ਵਾਰ ਕਿਹਾ ਕਿ ਭਾਈ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਕਹਿੰਦੇ ਗੁਰੂ ਤੇ ਉਪਦੇਸ਼ ਕਰਦੇ ਨੇ ਕਿ ਭਾਈ ਜੇ ਤੂੰ ਗੁਰੂ ਕਾ ਸਿੱਖ ਹੈ ਤਾਂ ਗੁਰੂ ਦਾ ਉਪਦੇਸ਼ ਮੰਨ। ਸਤਿਗੁਰ ਕਹਿੰਦੇ ਤੂੰ ਭਲਕੇ ਉੱਠ, ਭਲਕੇ ਭਾਵ ਸਵੇਰੇ ਉੱਠ ਕੇ ਇਸ਼ਨਾਨ ਕਰੇ ਅੰਮ੍ਰਿਤ ਵੇਲੇ, ਫਿਰ ਤੂੰ ਗੁਰੂ ਦਾ ਨਾਮ ਲਵੇਂ, ਸਿਮਰਨ ਕਰੇ, ਤੇਰਾ ਜੀਵਨ ਐਸਾ ਹੋਵੇ, ਕਹਿੰਦੇ ਤੇਰੇ ਜੀਵਨ ਦੇ ਵਿੱਚ ਦੁੱਖ ਆ ਹੀ ਨਹੀਂ ਸਕਦੇ। ਤੇਰੇ ਬਾਣੀ ਪੜ੍ਹਨ ਦੇ ਨਾਲ ਪੂਰੇ ਪਰਿਵਾਰ ਤੋਂ ਸੰਕਟ ਟਲ ਸਕਦਾ ਹੈ। ਤੇਰੇ ਅਰਦਾਸ ਕੀਤਿਆਂ ਗੁਰੂ ਨਾਲ ਜੁੜਿਆਂ ਭਲਿਆ ਯਾਦ ਰੱਖੀਂ ਕਿ ਪੂਰੀ ਦੁਨੀਆ ਤੋਂ ਵੀ ਸੰਕਟ ਟਲ ਸਕਦਾ ਹੈ। ਐਸੀ ਕਿਰਪਾ, ਐਸੀ ਰਹਿਮਤ ਤੇਰੇ ਤੇ ਹੋ ਜਾਏਗੀ। ਪਿਆਰਿਓ, ਕਹਿੰਦੇ ਆ ਜਿਹੜਾ ਸਮਾਂ ਇਹ ਤਾਂ ਲੰਘ ਗਿਆ, ਕਿਤੇ ਨਾ ਕਿਤੇ ਮਹਾਂਪੁਰਖ ਜਿਹੜੇ ਨਾਮ ਬੰਦਗੀ ਵਾਲੀਆਂ ਰੂਹਾਂ ਹੁੰਦੀਆਂ ਨੇ ਨਾ ਸਾਧ ਸੰਗਤ, ਉਹ ਨਾਮ ਬੰਦਗੀ ਵਾਲੀਆਂ ਰੂਹਾਂ ਕਰਕੇ ਜਿਹੜੇ ਸੱਚੇ ਹੁੰਦੇ ਨੇ, ਜਿਹੜੇ ਨਾਮ ਜਪਦੇ ਨੇ, ਇਹ ਨਹੀਂ ਵੀ ਜਿਹੜੇ ਕਹਿੰਦੇ ਵੀ ਅਸਾਂ ਨਾਮ ਜਪਦੇ ਹਾਂ ਜੀ, ਐਂ ਜੀ, ਫਲਾਣਾ ਜੀ, ਕੁੰਡੀਆਂ ਲਾ ਕੇ ਭੋਰਿਆਂ ਵਿੱਚ ਬੈਠ ਜਾਂਦੇ ਨੇ, ਸੰਗਤ ਨੂੰ ਵੀ ਨਹੀਂ ਮਿਲਦੇ। ਕਹਿਣ ਤੋਂ ਭਾਵ ਵੀ ਜਿਹੜੇ ਸੱਚੇ ਨੇ, ਜਿਹੜੇ ਨਾਮ ਜਪਦੇ ਨੇ, ਸੱਚਮੁੱਚ ਹੀ ਰੱਬੀ ਰੂਹਾਂ ਨੇ, ਉਹਨਾਂ ਦੇ ਨਾਮ ਜਪਿਆ, ਉਹਨਾਂ ਦਾ ਕੀਤਾ ਹੋਇਆ ਭਜਨ ਪ੍ਰਤਾਪ ਸਾਧ ਸੰਗਤ ਪੂਰੀ ਦੁਨੀਆ ਨੂੰ ਤਾਰ ਕੇ ਲੈ ਜਾਂਦਾ ਹੈ। ਨਹੀਂ ਤੇ ਦੁਨੀਆ ਤੇ ਕਰੋਪੀ ਤਾਂ ਫਿਰ ਆਉਣੀ ਆਉਣੀ ਬਹੁਤ ਜ਼ਰੂਰੀ ਹੈ, ਉਹ ਤਾਂ ਆ ਹੀ ਜਾਂਦੀ ਹੈ, ਪਰ ਜਦੋਂ ਰੱਬ ਨੂੰ ਕੋਈ ਮੰਨਦੇ ਨਹੀਂ ਹੈਗਾ, ਰੱਬ ਨੂੰ ਵੀ ਟੱਬ ਦੱਸਦੇ ਨੇ। ਕਹਿਣ ਤੋਂ ਭਾਵ ਕਿ ਜਿਹੜਾ ਗੁਰੂ ਨਾਲ ਜੁੜਿਆ ਹੋਵੇ, ਜੇ ਅਸੀਂ ਸਤਿਗੁਰ ਨਾਲ ਜੁੜੇ ਹਾਂ, ਜੇ ਪੂਰੀ ਦੁਨੀਆ ਗੁਰੂ ਵਾਲੀ ਬਣ ਜਾਏ, ਜੇ ਸਤਿਗੁਰ ਦੇ ਆਖੇ ਵਿੱਚ ਚੱਲੇ, ਤੇ ਮੈਂ ਕਹਿੰਦਾ ਦੁਨੀਆ ਤੇ ਕਰੋਪੀ ਆ ਹੀ ਨਹੀਂ ਸਕਦੀ। ਨਾਨਕ ਦੁਖੀਆ ਸਭ ਸੰਸਾਰ, ਅੱਜ ਹਰ ਕੋਈ ਕਹਿੰਦਾ ਨਾ ਕਿਸ ਪੈ ਖੋਲੋ ਗੰਠੜੀ ਦੁੱਖੀ ਭਰ ਆਇਆ। ਕਹਿੰਦੇ ਕਿਹਦੇ ਕੋਲ ਗੱਲ ਕਰਾਂ, ਕਹਿੰਦੇ ਉਹ ਆਪਣਾ ਦੁੱਖ ਸੁਣਾਉਣ ਲੱਗ ਜਾਂਦਾ। ਇਹ ਕਾਰਨ ਇਹੋ ਹੀ ਹੈ ਕਿ ਅਸੀਂ ਰੱਬ ਤੋਂ ਟੁੱਟੇ ਹੋਏ ਹਾਂ, ਸਾਡੇ ਕੋਲ ਦੁੱਖ ਹੀ ਦੁੱਖ ਨੇ। ਜਿਹੜੇ ਰੱਬ ਨਾਲ ਜੁੜ ਜਾਂਦੇ ਨੇ ਉਹਨਾਂ ਕੋਲ ਸੁੱਖ ਹੀ ਸੁੱਖ ਹੁੰਦੇ ਨੇ, ਦੁੱਖ ਉਹਨਾਂ ਦੇ ਨੇੜੇ ਤੱਕ ਵੀ ਨਹੀਂ ਆਉਂਦਾ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ, ਗੁਰੂ ਤੇਰੇ ਕਾਰਜ ਤਾਂ ਕਰੇਗਾ ਜੇ ਤੂੰ ਸਤਿਗੁਰੂ ਦੇ ਨਾਮ ਨਾਲ ਜੁੜੇਗਾ, ਪਾਤਸ਼ਾਹ ਦੇ ਨਾਮ ਨਾਲ ਜੁੜੇਗਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੀਂ, ਭਲਿਆ ਤੇਰੇ ਸਾਰੇ ਕਾਰਜ ਜਿਹੜੇ ਨੇ ਰਾਸ ਹੋ ਜਾਣਗੇ। ਹੁਣ ਇੱਕ ਚੀਜ਼ ਨੂੰ ਸਮਝਿਓ ਸਾਧ ਸੰਗਤ, 2025 ਜਿਹੜਾ ਸਾਲ ਹੈ ਨਾ, ਇਹ ਬਹੁਤ ਮਾੜਾ ਹੋਣ ਵਾਲਾ ਹੈ ਕਿ ਭਾਈ ਇਹ ਜਿਹੜਾ 25 ਹੈ ਨਾ ਤਾਂ ਡਗਮਗ ਡਗਮਗ ਹੀ ਹੋਏਗਾ। ਸੋ ਬਚਣਗੇ ਉਹ ਜਿਹੜੇ ਗੁਰੂ ਨਾਲ ਜੁੜੇ ਰਹਿਣਗੇ, ਜਿਹੜੇ ਪਾਤਸ਼ਾਹ ਨਾਲ ਜੁੜੇ ਰਹਿਣਗੇ। ਹੁਣ ਤਾਂ ਵਰਲਡ ਵਾਰ ਦੇ ਆਸਾਰ ਬਣੇ ਪਏ ਨੇ, ਪੂਰੀ ਦੁਨੀਆ ਦੇ ਵਿੱਚ ਲੜਾਈ, ਕਿਤੇ ਨਾ ਕਿਤੇ ਝਗੜੇ ਚੱਲ ਰਹੇ ਨੇ। ਕਾਰਨ ਕੀ ਹੈ? ਨਾ ਸਮਝੀ। ਤੇ ਸਮਝ ਸਾਨੂੰ ਗੁਰੂ ਤੋਂ ਮਿਲਣੀ ਹੈ। ਤੇ ਸਾਧ ਸੰਗਤ, ਇਹ ਸਮਝ ਸਾਨੂੰ ਸੱਚੇ ਪਾਤਸ਼ਾਹ ਨੇ ਦੇਣੀ ਹੈ। ਜੇ ਅਸੀਂ ਗੁਰੂ ਨਾਲ ਜੁੜੀਏ, ਥੋੜ੍ਹਾ ਬਹੁਤਾ ਸੰਗਤ ਕਰੀਏ, ਕਥਾ ਕੀਰਤਨ ਸੁਣੀਏ, ਤੇ ਸਾਧ ਸੰਗਤ ਸਮਝ ਸਾਨੂੰ ਪਏਗੀ, ਗੁਰੂ ਨੇ ਬਖਸ਼ਿਸ਼ ਕਰਨੀ ਹੈ। ਤੇ ਹੋ ਸਕਦਾ ਹੈ ਪੂਰੀ ਦੁਨੀਆ ਦੇ ਝਗੜੇ ਝਮੇਲੇ ਸੂਤ ਆ ਜਾਣ। ਸਮਝਿਓ, ਇਹ ਸਾਲ ਸੌਖਾ ਨਹੀਂ ਹੈਗਾ, ਇਹਨੂੰ ਇੰਨਾ ਸੌਖਾ ਕਰਕੇ ਨਾ ਮੰਨੋ। ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਣਾ ਇਹਦੇ ਵਿੱਚ, ਤੇ ਸਾਹਮਣਾ ਉਹੀ ਕਰ ਪਾਉਣਗੇ ਜਿਹੜੇ ਗੁਰੂ ਵਾਲੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।